ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ। ਭਾਰਤ ਪੂਰਾ ਅੱਜ ਬੰਦ ਸੀ, ਜਿਸ ਦੇ ਮੱਦੇਨਜ਼ਰ ਜੋ ਟਰਾਂਸਪੋਰਟੇਸ਼ਨ ਹੈ ਉਹ ਵੀ ਬੰਦ ਸੀ ਤੇ ਰੋਡ ਤੇ ਵੀ ਕੋਈ ਬੱਸਾਂ ਦੀ ਆਵਾਜਾਈ ਨਹੀਂ ਚੱਲ ਰਹੀ ਸੀ, ਤੇ ਜਿਸ ਨੂੰ ਦੇਖਦੇ ਹੋਏ ਦੂਰ ਦੁਰਾਡੇ ਤੋਂ ਜਿਹੜੀਆਂ ਕੁਝ ਸਵਾਰੀਆਂ ਨੇ ਉਹ ਹੁਸ਼ਿਆਰਪੁਰ ਆ ਕੇ ਰੁਕ ਗਈਆਂ, ਜਿਨ੍ਹਾਂ ਨੇ ਅੱਗੇ ਵੀ ਆਪਣੇ ਘਰਾਂ ਨੂੰ ਜਾਂ ਕਿਤੇ ਹੋਰ ਸ਼ਹਿਰ ਵਿੱਚ ਜਾਣਾ ਸੀ ਤਾਂ ਉਹ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਸੀ। ਤੇ ਹੁਣ ਦੇਖਦੇ ਹਾਂ ਕਿ ਬੱਸ ਸਟੈਂਡ ਦੇ ਉੱਤੇ ਜੋ ਮੌਜੂਦਾ ਹਾਲਾਤ ਤੁਹਾਨੂੰ ਦਿਖਾਉਣੇ ਜਾ ਰਹੇ ਹਾਂ ਕਿ ਕੋਈ ਟਾਵੀਂ ਟਾਵੀਂ ਬੱਸ ਹੀ ਇੱਥੇ ਦੇਖਣ ਨੂੰ ਮਿਲ ਰਹੀ ਹੈ ਤੇ ਸਵਾਰੀਆਂ ਨਾਲ ਬੱਸ ਅੱਡਾ ਜੋ ਖਚਾ ਖਚ ਭਰਿਆ। ਸਾਡੇ ਇੱਥੇ ਇੱਕ ਮੀਡੀਆ ਕਰਮੀ ਮੌਜੂਦ ਨੇ ਗੋਬਿੰਦ ਜੀ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਵੀ ਇੱਥੇ ਇਸ ਚੀਜ਼ ਦਾ ਦੌਰਾ ਕਰ ਰਹੇ ਨੇ। ਤੇ ਹਾਂਜੀ, ਕੀ ਕਹਿਣਾ ਚਾਹੋਗੇ ਗੋਬਿੰਦ ਜੀ, ਅੱਜ ਜੋ ਕਿਸਾਨਾਂ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਪੰਜਾਬ ਪੰਜਾਬ ਬੰਦ ਦੇ ਮੁੱਦੇ ਤੇ?
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਜੋ ਪ੍ਰਭਾਵ ਪੈ ਰਿਹਾ, ਸਵਾਰੀਆਂ ਖੱਜਲ ਹੋ ਰਹੀਆਂ ਨੇ, ਕੀ ਕਹੋਗੇ ਜੀ?
ਜੀ ਚੀਮਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ, G B C ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਵੀ ਗਰਾਊਂਡ ਜ਼ੀਰੋ ਤੇ ਉਤਰ ਕੇ ਬੜੀ ਮਿਹਨਤ ਦੇ ਨਾਲ, ਕਿਉਂਕਿ ਸਾਡੇ ਮੀਡੀਆ ਕਰਮੀ ਤੁਸੀਂ ਸਾਥੀ ਹੋ, ਅਸੀਂ ਵੀ ਮੀਡੀਆ ਦੇ ਵਿੱਚ ਕੰਮ ਕਰਦੇ, ਤੁਸੀਂ ਵੀ ਸਵੇਰ ਤੋਂ ਡਟੇ ਹੋਏ ਆ, ਤੁਹਾਡਾ ਧੰਨਵਾਦ ਵੀ ਹੈ ਕਿ ਤੁਸੀਂ ਜਿਹੜਾ ਆ ਆਪਣੇ ਰੁਝੇਵਿਆਂ ਤੋਂ ਇੱਕ ਪਾਸੇ ਜਿਹੜਾ ਨਾਲ ਦੀ ਨਾਲ ਗਰਾਊਂਡ ਤੋਂ ਸਾਰੀ ਰਿਪੋਰਟਿੰਗ ਦਿਖਾ ਰਹੇ ਹੋ, ਸੱਚ ਹੱਕ ਦੀ ਗੱਲ ਕਰ ਰਹੇ ਹੋ। ਦੂਜੇ ਪਾਸੇ ਦੇਖੋ, ਖੱਜਲ ਖੁਆਰ ਤਾਂ ਨਹੀਂ ਕਿਹਾ ਜਾ ਸਕਦਾ ਚੀਮਾ ਸਾਹਿਬ, ਕਿਉਂਕਿ ਹਰ ਵਾਰੀ ਜਿਹੜਾ ਕਿਸਾਨਾਂ ਵੱਲੋਂ ਆ ਉਹ ਇੱਕ ਦਿਨ ਪਹਿਲਾਂ ਜਿਹੜਾ ਆ ਉਹ ਸੁਨੇਹਾ ਲਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਉਹ ਤਕਰੀਬਨ ਅੱਜ ਕੱਲ੍ਹ social media ਦਾ ਜ਼ਮਾਨਾ, ਡਿਜੀਟਲ ਮੀਡੀਆ ਦਾ ਜ਼ਮਾਨਾ, ਫੋਨ ਤਕਰੀਬਨ ਅੱਜ ਹਰ ਕੋਈ ਵਰਤਣ ਲੱਗ ਗਿਆ ਤੇ ਉਹਦੇ ਵਿੱਚ ਤਕਰੀਬਨ ਸੁਨੇਹਾ ਜਿਹੜਾ ਉਹ ਆ ਹੀ ਜਾਂਦਾ। ਹਾਂ, ਕੁਝ ਲੋਕ ਜਿਹੜੇ ਦੂਰ ਦਰਾਜ਼ ਗਏ ਹੁੰਦੇ ਨੇ ਉਹਨਾਂ ਨੂੰ ਮੁਸ਼ਕਲਾਂ ਕਿਹਾ ਜਾ ਸਕਦਾ ਦਰਪੇਸ਼ ਜ਼ਰੂਰ ਆਉਂਦੀਆਂ ਨੇ, ਪਰ ਇਹ ਖਿਆਲ ਜ਼ਰੂਰ ਰੱਖਿਆ ਜਾਣਾ ਚਾਹੀਦਾ ਕਿ ਜਿਹੜਾ ਸੁਨੇਹਾ ਲੱਗਾ ਉਹਦੇ ਮੁਤਾਬਕ ਆਪਣਾ ਜਿਹੜਾ ਸਫ਼ਰ ਹੈ ਉਹਦੀ ਸੀਮਾਬੰਦੀ ਜਿਹੜੀ ਆ ਪਹਿਲਾਂ ਹੀ ਤੈਅ ਕਰ ਲੈਣੀ ਚਾਹੀਦੀ ਆ। ਬਾਕੀ ਬੱਸ ਸੇਵਾ ਜਿਹੜੀ ਆ ਉਹ ਸ਼ੁਰੂ ਹੋ ਗਈ ਆ, ਤੁਸੀਂ ਦੱਸਤਾ ਦਰਸ਼ਕਾਂ ਨੂੰ ਮੇਰੇ ਖਿਆਲ ਦੇ ਨਾਲ ਕਿ ਬੱਸ ਸੇਵਾ ਸ਼ੁਰੂ ਹੋਈ ਆ, ਪਰ ਹਾਲੇ ਪ੍ਰੋਪਰ ਪੂਰਾ ਉਸ ਤਰੀਕੇ ਦੇ ਨਾਲ ਜਿਵੇਂ ਹਰੇਕ ਰੂਟ ਦੇ ਉੱਤੇ ਬੱਸ ਸੇਵਾ ਆ ਉਹ ਨਹੀਂ ਸ਼ੁਰੂ ਹੋਈ। ਮੁੱਖ ਮਾਰਗਾਂ ਦੇ ਉੱਤੇ, ਮੁੱਖ ਸ਼ਹਿਰਾਂ ਜਿਹੜੀ ਬੱਸ ਸੇਵਾ ਸ਼ੁਰੂ ਹੋਈ ਆ। ਤੇ ਰੋਡਵੇਜ ਦੀ ਵੀ ਲੱਗਦਾ ਹਾਲੇ ਤੱਕ ਜੋ ਪ੍ਰੋਪਰ ਅਧਿਕਾਰਤ ਤਾਂ ਨਹੀਂ ਹਾਲੇ ਅਸੀਂ ਗੱਲਬਾਤ ਕੀਤੀ, ਪਰ ਲੱਗਦਾ ਕਿ ਰੋਡਵੇਜ ਦੀ ਕੋਈ ਬੱਸ ਨਹੀਂ ਦਿਖਾਈ ਦੇ ਰਹੀ। ਜਿਵੇਂ ਤੁਸੀਂ ਦੇਖਦੇ ਆ ਪਏ ਆ ਪਿੱਛੇ ਕੁਝ ਇੱਥੇ ਨਰਸਾਂ ਭੈਣਾਂ ਖੜੀਆਂ ਸੀਗੀਆਂ, ਹੁਣ ਮੇਰੇ ਖਿਆਲ ਉਹ ਬੱਸ ਸੇਵਾ ਦੇ ਪੁੱਛਗਿੱਛ ਜਿਹੜਾ ਹੈਗਾ ਆ ਕੇਂਦਰ ਉੱਥੇ ਪੁੱਛਗਿੱਛ ਕਰਨ ਗਈਆਂ ਨੇ। ਸੋ ਲੋਕ ਪੁੱਛਗਿੱਛ ਕਰ ਰਹੇ ਨੇ ਕਿਹੜੀ ਬੱਸ ਚੱਲੀ ਆ, ਕਿੱਥੋਂ ਮਿਲਣੀ ਆ। ਪ੍ਰੋਪਰ ਕਾਊਂਟਰਸ ਦੇ ਉੱਤੇ ਅੱਗੇ ਬੱਸ ਇੱਕ ਨਿਕਲਦੀ ਆ, ਦੂਸਰੀ ਆ ਕੇ ਲੱਗ ਜਾਂਦੀ ਆ। ਉਹ ਬੱਸ ਜਿਹੜੀ ਆ ਹੁਣ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਕਾਊਂਟਰ ਹਾਲੇ ਖਾਲੀ ਆ। ਕੁਝ ਬੱਸਾਂ ਜਿਹੜੀਆਂ ਵੱਡੇ ਰੂਟਾਂ ਦੇ ਉੱਤੇ ਸਿਰਫ ਚੱਲ ਰਹੀਆਂ ਤੇ ਬਾਕੀ ਜਿਹੜੀਆਂ ਬੱਸਾਂ ਨਹੀਂ ਚੱਲ ਰਹੀਆਂ ਉਹਦੇ ਬਾਰੇ ਲੋਕ ਜਾਣਕਾਰੀ ਲੈਣ ਦੇ ਲਈ ਜਿਹੜਾ ਉਹਦੇ ਲਈ ਜ਼ਰੂਰ ਥੋੜ੍ਹਾ ਜਿਹਾ ਉਹਨਾਂ ਨੂੰ ਮਿਹਨਤ ਮੁਸ਼ੱਕਤ ਕਰਨੀ ਪੈ ਰਹੀ ਹੈ ਜੀ।
ਬਿਲਕੁਲ ਗੋਬਿੰਦ ਜੀ, ਗੱਲ ਇਹ ਹੈ ਕਿ ਸਵੇਰੇ ਵੀ ਜਦੋਂ ਅਸੀਂ ਸਰਵੇ ਕੀਤਾ ਸੀ, ਗਰਾਊਂਡ ਜ਼ੀਰੋ ਦੀ ਰਿਪੋਰਟ ਲਈ ਸੀ, ਤੇ ਕੁਝ ਰਾਹਗੀਰ ਜਿਹੜੇ ਇੱਥੇ ਬੈਠੇ ਹੋਏ ਸੀ ਬੱਸ ਬੱਸ ਸਟੈਂਡ ਉੱਪਰ, ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਸਾਨੂੰ ਇਸ ਦੀ ਕੋਈ ਨੌਲੇਜ ਨਹੀਂ ਸੀ, ਸਾਨੂੰ ਇਸ ਬਾਰੇ ਪਤਾ ਨਹੀਂ ਸੀ। ਜਦੋਂ ਕਿ ਛੱਬੀ ਜਨਵਰੀ ਨੂੰ ਵੀ ਇੱਕ ਟਰੈਕਟਰ ਮਾਰਚ ਕੱਢਿਆ ਸੀ, ਪੂਰੇ ਪੰਜਾਬ ਭਰ ਪੱਧਰ ਤੇ ਇੱਕ ਰੈਲੀ ਕੱਢੀ ਗਈ ਸੀ, ਉਦੋਂ ਉਦੋਂ ਵੀ ਅਨਾਉਂਸਮੈਂਟ ਹੋਈ ਸੀ, ਪਰ ਫਿਰ ਵੀ ਉਹਨਾਂ ਤੱਕ ਇਹ ਗੱਲ ਜਿਹੜੀ ਹੈ ਨਹੀਂ ਪਹੁੰਚ ਸਕੀ, ਤਾਂ ਉਸ ਦਾ ਵੀ ਚਲੋ ਕੁਝ ਕਾਰਨ ਹੋਣਗੇ। ਪਰ ਫਿਰ ਵੀ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਕੋਈ ਨਾ ਕੋਈ ਸਹੂਲਤ ਪ੍ਰਦਾਨ ਕੀਤੀ ਜਾਣੀ ਚਾਹੀਦੀ ਹੈ। ਬੱਸ ਸਰਵਿਸ ਨੂੰ ਕੁਛ ਨਾ ਕੁਛ ਨੇੜੇ ਤੇੜੇ ਤੱਕ ਸਫ਼ਰ ਜਿਹੜਾ ਉਹ ਦੇ ਦੇਣਾ ਚਾਹੀਦਾ ਸੀ। ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਸ ਤਰ੍ਹਾਂ ਨਾ ਬੱਸ ਸੇਵਾ ਜਿਹੜੀ ਆ ਉਹ ਹਮ ਕਦੇ ਵੀ ਜਿਹੜੇ ਟਰਾਂਸਪੋਰਟਰ ਆ ਉਹਨਾਂ ਦੀ ਤਾਂ ਕੋਸ਼ਿਸ਼ ਹੁੰਦੀ ਆ ਕਿ ਜਿਵੇਂ ਹੁਣ ਖੁੱਲ੍ਹ ਗਿਆ, ਬੰਦ ਦੀ ਜਿਹੜਾ ਸਮਾਂ ਸੀ ਉਹ ਖਤਮ ਹੋ ਗਿਆ ਤੇ ਹੁਣ ਸਾਰੀਆਂ ਬੱਸ ਸੇਵਾ ਜਿਹੜੀ ਸ਼ੁਰੂ ਹੋ ਗਈ। ਰਹੀ ਗੱਲ ਸਹੂਲਤਾਂ ਦੀ, ਬੱਸ ਅੱਡੇ ਤੇ ਠੀਕ ਹੈ, ਪੀਣ ਦਾ ਪਾਣੀ ਹੈਗਾ ਆ ਔਰਤਾਂ ਦੇ ਲਈ, ਮਰਦਾਂ ਦੇ ਲਈ, ਸਾਰਿਆਂ ਦੇ ਲਈ ਜਿਹੜਾ ਆ ਵਾਸ਼ਰੂਮਸ ਹੈਗੇ ਨੇ। ਤੇ ਰਾਹਗੀਰ ਜ਼ਰੂਰ ਜਦੋਂ ਕਿਤੇ ਫਿਰ ਬੱਸ ਜੇ ਸੇਵਾ ਚੱਲਦੀ ਆ ਤਾਂ ਰਸਤੇ 'ਚ ਕਈ ਵਾਰੀ ਵੱਖਰੀਆਂ ਵੱਖਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਨੌਜਵਾਨਾਂ ਵੱਲੋਂ ਜਿਹੜੇ ਆ ਰਸਤੇ ਰੋਕੇ ਜਾਂਦੇ ਆ, ਉੱਥੇ ਜਾ ਕੇ ਫਿਰ ਜਿਹੜਾ ਦਿੱਕਤਾਂ ਨਾ ਹੋਣ, ਉਹਦੇ ਨਾਲੋਂ ਚੰਗਾ ਕਿ ਬੱਸ ਸਟੈਂਡ ਤੇ ਜਿਹੜਾ ਆ ਫਿਰ ਸਵਾਰੀਆਂ ਰੋਕ ਲੈਂਦੀਆਂ ਨੇ ਜਾਂ ਬੱਸ ਸੇਵਾ ਨਹੀਂ ਸ਼ੁਰੂ ਹੁੰਦੀ, ਉਹਦੇ ਨਾਲ ਘੱਟੋ ਘੱਟ ਉਹਨਾਂ ਨੂੰ ਇੱਥੇ ਛੱਤ ਮਿਲ ਜਾਂਦੀ ਆ, ਜੇ ਗਰਮੀਆਂ ਤਾਂ ਪੱਖੇ ਮਿਲ ਜਾਂਦੇ ਨੇ, ਹੋਰ ਵੀ ਸਹੂਲਤਾਂ ਜਿਵੇਂ ਸੁਰੱਖਿਆ ਗਾਰਡ ਇੱਥੇ ਹੁਣ ਰੱਖ ਲਏ ਗਏ ਨੇ, ਬਾਕੀ ਇੱਥੇ ਜਿਹੜੇ ਸਟਾਫ ਉਹ ਵੀ ਮੌਜੂਦ ਰਹਿੰਦਾ। ਸੋ ਇੱਥੇ ਕਿਹਾ ਜਾ ਸਕਦਾ ਵੀ ਉਹਨਾਂ ਨੂੰ ਜਿਹੜੇ ਰਾਹ 'ਚ ਮੁਸ਼ਕਲਾਂ ਆਉਣਗੀਆਂ ਉਹਦੇ ਮੁਕਾਬਲੇ ਇੱਥੇ ਬੇਸ਼ੱਕ ਬੱਸ ਨਹੀਂ ਮਿਲੂਗੀ, ਮੰਜ਼ਿਲ ਤੇ ਨਹੀਂ ਪਹੁੰਚ ਸਕਦੇ ਉਹ ਬੰਦ ਦੀ ਕਾਲ ਦੇ ਦੌਰਾਨ, ਪਰ ਇੱਥੇ ਉਹਨਾਂ ਨੂੰ ਬੈਠਣ ਉੱਠਣ ਨੂੰ ਜਿਹੜੀ ਇੱਕ ਜਗ੍ਹਾ ਮਿਲ ਜਾਂਦੀ ਆ ਔਰ ਇੱਕ ਸੁਰੱਖਿਆ ਜਿਹੜੀ ਆ ਥਾਂ ਵੀ ਮਿਲ ਜਾਂਦੀ ਆ।
ਬਿਲਕੁਲ ਬਿਲਕੁਲ। ਸੋ ਇਹ ਗੋਬਿੰਦ ਜੀ ਸਨ ਸਾਡੇ ਨਾਲ ਜੁੜੇ ਹੋਏ, ਤਾਂ ਉਹਨਾਂ ਵੱਲੋਂ ਇਹੀ ਕਹਿਣਾ ਕਿ ਜੋ ਬੱਸ ਸੇਵਾ ਪਹਿਲਾਂ ਹੀ ਅਨਾਉਂਸਮੈਂਟ ਹੋ ਚੁੱਕੀ ਸੀ ਇਸ ਸਟ੍ਰਾਈਕ ਦੀ, ਇਸ ਹੜਤਾਲ ਦੀ, ਤੇ ਜਿਸ ਨੂੰ ਦੇਖਦੇ ਅੱਜ ਹੜਤਾਲ ਜੋ ਹੈ ਕਰੀਬ ਪੰਜ ਵੱਜ ਚੁੱਕੇ ਨੇ ਤੇ ਹੜਤਾਲ ਖਤਮ ਹੋ ਗਈ ਹੈ, ਤਾਂ ਸਵਾਰੀਆਂ ਨਾਲ ਬੱਸਾਂ ਜੋ ਨੇ ਖਚਾ ਖਚ ਭਰ ਕੇ ਜਾ ਰਹੀਆਂ, ਤਾਂ ਕੋਈ ਵਿਰਲੀ ਵਿਰਲੀ ਬੱਸ ਇੱਥੋਂ ਜਾ ਰਹੀ ਹੈ। ਸ਼ਾਮ ਦਾ ਟਾਈਮ ਹੈ, ਦੂਰ ਦਰਾਡੇ ਨੂੰ ਬੱਸਾਂ ਦੀ ਸੇਵਾ ਜੋ ਹੈ ਉਹ ਲੱਗਦਾ ਵੀ ਸ਼ੁਰੂ ਨਹੀਂ ਕੀਤੀ ਗਈ। ਤੇ ਸਾਡੇ ਨਾਲ ਕੁਝ ਰਾਹਗੀਰ ਵੀ ਇੱਥੇ ਮੌਜੂਦ ਨੇ, ਅਸੀਂ ਗੱਲਬਾਤ ਕਰਨੀ ਚਾਹਾਂਗੇ ਕਿ ਕੀ ਕਹਿਣਾ ਉਹਨਾਂ ਦਾ। ਹਾਂਜੀ ਸਰ, ਕੀ ਨਾਮ ਹੈ ਜੀ?
ਪਰਮੇਸ਼ ਸਿੰਘ ਜੀ।
ਹਾਂਜੀ, ਕਿੱਥੋਂ ਆਏ ਤੁਸੀਂ ਜੀ?
ਇੱਧਰੋਂ ਆਏ ਜੀ, ਭੋਗਪੁਰ।
ਤੇ ਜਾਣਾ ਕਿੱਥੇ ਤੁਸੀਂ?
ਭੋਗਪੁਰ ਹੀ ਜਾਣਾ ਜੀ।
ਅੱਛਾ, ਭੋਗਪੁਰ ਤੋਂ ਆਏ ਹੋ ਤਾਂ ਭੋਗਪੁਰ ਜਾਣਾ। ਸਵੇਰੇ ਆਏ ਸੀ ਜੀ?
ਹਾਂਜੀ, ਕੰਮ ਤੇ ਆਏ ਸੀ।
ਅੱਛਾ ਜੀ, ਤਾਂ ਹੁਣ ਕਿਵੇਂ ਬੱਸ ਸੇਵਾ ਮਿਲ ਰਹੀ ਕਿ ਨਹੀਂ ਮਿਲ ਰਹੀ ਜੀ?
ਨਹੀਂ, ਅਜੇ ਨਹੀਂ ਮਿਲੀ ਜੀ।
ਅੱਛਾ ਜੀ, ਗੱਲਬਾਤ ਹੋਈ ਤੁਹਾਡੀ ਇੱਥੇ ਕਿਸੇ ਨਾਲ, ਅਧਿਕਾਰੀ ਨਾਲ ਜੀ?
ਗੱਲਬਾਤ ਕਹਿੰਦੇ ਆ ਹੁਣ ਚੱਲਣ ਲੱਗੀਆਂ ਬੱਸਾਂ।
ਅੱਛਾ ਜੀ, ਤਾਂ ਸੰਤੁਸ਼ਟ ਹੋ ਤੁਸੀਂ ਜਿਹੜੀ ਸਰਵਿਸ ਦੇ ਰਹੇ ਹੋ ਹੁਣ?
ਹਾਂਜੀ, ਠੀਕ ਹੈ ਜੀ।
ਅੱਛਾ, ਹਾਂਜੀ ਸਰ, ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਹਾਂਜੀ, ਕਿਵੇਂ ਦੇਖਦੇ ਹੋ ਅੱਜ ਦਾ ਜੋ ਬੰਦ ਦਾ ਪ੍ਰਦਰਸ਼ਨ ਵੀ ਸੀ, ਜਦੋਂ ਜਾਣਕਾਰੀ ਪਹਿਲਾਂ ਵੀ ਸੀ ਫਿਰ ਵੀ ਲੋਕ ਇੱਥੇ ਫਸ ਗਏ ਸੀ ਬੱਸ ਸਟੈਂਡ ਉੱਤੇ?
ਮਾੜਾ ਹੀ ਆ ਜੀ, ਬਹੁਤ ਬਹੁਤ ਮਾੜਾ ਆ, ਬਹੁਤ ਪਾਵਰ ਖਰਾਬ ਹੋ ਰਹੀ ਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੀ?
ਅਸੀਂ ਬੁੱਲੋਵਾਲ ਤੋਂ ਆਏ ਹਾਂ।
ਤੇ ਹੁਣ ਬੱਲੋਵਾਲ ਵਾਪਸ ਜਾਣਾ ਜੀ, ਲੋਕਲ ਬੱਸ ਵੀ ਨਹੀਂ ਚੱਲ ਰਹੀ ਅੱਜ।
ਹਾਂਜੀ ਹਾਂਜੀ। ਹਾਂ, ਨਹੀਂ ਜੀ, ਲੋਕਲ ਵੀ ਨਹੀਂ ਚੱਲ ਰਹੀ।
ਜਨਤਾ ਜਨਾਰਦਨ ਦਾ ਬੁਰਾ ਹਾਲ ਹੈ ਜੀ, ਜਨਤਾ ਜਨਾਰਦਨ ਦਾ ਬਹੁਤ ਬੁਰਾ ਹਾਲ ਹੈ ਜੀ। ਮੈਂ ਪੰਜਾਬ ਸਰਕਾਰ ਦੇ ਅੱਗੇ ਅਪੀਲ ਕਰਾਂਗਾ ਕਿ ਦੇਖੋ, ਯਾਤਾਯਾਤ ਨੂੰ ਨਾ ਰੋਕੋ ਤਾਂ ਕਿ ਲੋਕਾਂ ਦਾ ਆਉਣ ਜਾਣ ਸਾਧਨ, ਕੋਈ ਦੁਖੀ ਹੈ, ਕੋਈ ਸੁਖੀ ਹੈ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ, ਆਪਣੇ ਦੁੱਖ ਸੁੱਖ ਲਈ ਇਸ ਤਰ੍ਹਾਂ ਨਹੀਂ ਕਰਨੇ ਚਾਹੀਦਾ। ਮੇਰੀ ਪੰਜਾਬ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।
ਸੋ ਇੱਥੇ ਦੱਸ ਦੇਣਾ ਚਾਹੁੰਦਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਅੱਜ ਦਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਸ਼ਾਂਤੀਪੂਰਵਕ ਉਹਨਾਂ ਵੱਲੋਂ ਇਹ ਪਹਿਲ ਕਦਮੀ ਜੋ ਕੀਤੀ ਜਾ ਰਹੀ ਸੀ, ਕੋਈ ਕਿਸੇ ਤਰ੍ਹਾਂ ਦਾ ਹੰਗਾਮਾ ਉਹਨਾਂ ਵੱਲੋਂ ਨਹੀਂ ਕੀਤਾ ਗਿਆ। ਤੇ ਪਰ ਕੁਝ ਜਾਣਕਾਰੀ ਨਾ ਹੋਣ ਕਰਕੇ ਆਮ ਜਨਤਾ ਨੂੰ ਪ੍ਰਭਾਵਿਤ ਹੋਣਾ ਪਿਆ ਇਸ ਚੀਜ਼ ਤੋਂ। ਤੇ ਜਿੱਥੇ ਸਵਾਰੀਆਂ ਦੇ ਨਾਲ ਤੁਸੀਂ ਖਚਾ ਖਚ ਬੱਸ ਸਟੈਂਡ ਭਰਿਆ ਦੇਖ ਰਹੇ ਹੋ। ਇੱਧਰ ਲੈ ਛੋਟ ਬੱਸ। ਹਾਂਜੀ, ਸਾਡਾ ਡਰਾਈਵਰ ਸਾਹਿਬ ਵੀ ਮੌਜੂਦ ਨੇ। ਹਾਂਜੀ ਡਰਾਈਵਰ ਸਾਹਿਬ, ਅੱਜ ਬੰਦ ਸੀ ਤਾਂ ਸਵਾਰੀਆਂ ਨਾਲ ਬੱਸ ਭਰ ਗਈ ਹੈ, ਤਾਂ ਹੁਣ ਤੁਹਾਡੇ ਕਿੰਨੀ ਕੁ ਸਰਵਿਸ ਦਿੱਤੀ ਜਾਏਗੀ?
ਹੁਣ ਤਾਂ ਪਤਾ ਨਹੀਂ ਜੀ, ਸਾਨੂੰ ਤਾਂ ਇੰਨਾ ਤਾਂ ਪਤਾ ਨਹੀਂ ਆ।
ਅੱਛਾ ਜੀ।
ਹਾਂਜੀ।
ਹਾਂਜੀ।
ਹਾਂਜੀ, ਕਿੰਨੀਆਂ ਬੱਸਾਂ ਹੁਣ ਤੁਹਾਡੀ ਚੱਲ ਸਕਦੀ ਜਲੰਧਰ ਨੂੰ ਚੱਲ ਜਾ?
ਹਾਂਜੀ, ਤੁਸੀਂ ਕੀ ਪੁੱਛਣਾ? ਹੁਣ ਇਸ ਟਾਈਮ ਤੀਜੀ ਸਰ, ਸਵੇਰ ਦੀ ਅੱਠ ਵਜੇ ਤੋਂ ਲੈ ਕੇ ਹੁਣ ਤੱਕ ਤਿੰਨ ਬੱਸਾਂ ਜ- ਗਈਆਂ ਸਾਡੀਆਂ, ਉਹ ਵੀ ਹੁਣ ਪੂਰੀਆਂ ਜਿੰਨੀਆਂ ਸੀਟਾਂ ਉਨੀ ਸਵਾਰੀ ਵੀ ਨਹੀਂ ਪੂਰੀਆਂ ਹੋਈਆਂ ਸਾਡੀਆਂ। ਅਤੇ ਸਵੇਰ ਦੀ ਸਵੇਰ ਦੀ ਸਵੇਰ ਬਹੁਤ ਦਿੱਕਤ ਆ ਰਹੀ ਹੈ। ਚਲੋ ਸਰਕਾਰ ਦੀਆਂ ਆਪਣੀਆਂ ਮੰਗਾਂ ਪੂਰੀਆਂ ਸਾਨੂੰ ਕਰਨੀਆਂ ਚਾਹੀਦੀਆਂ ਉਹਨਾਂ ਦੀਆਂ, ਅਤੇ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਇਸ ਕਰਕੇ ਦਿੱਕਤ ਆ ਰਹੀ ਹੈ ਸਾਨੂੰ। ਅਤੇ ਸਵੇਰ ਦੀ ਤੀਜੀ ਬੱਸ ਜਾ ਰਹੀ ਹੈ ਸਾਡੀ, ਜਾਣੀ ਕਿ ਹਿਸਾਬ ਲਾ ਲਓ ਦੋ ਦੋ ਮਿੰਟ ਦੀ ਸਰਵਿਸ ਆ। ਅਤੇ ਹਿਸਾਬ ਲਾ ਲਓ ਸਵੇਰ ਦੀ ਅੱਠ ਵਜੇ ਦੀ ਗਈ ਉਹ ਸਾਡੀ, ਹੁਣ ਸਾਢੇ ਚਾਰ ਵਜੇ ਪਹਿਲੀ ਬੱਸ ਗਈ ਆ, ਆਹ ਦੂਜੀ ਤੀਜੀ ਸ- ਬੱਸ ਆ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਜਿਹੜੇ ਸਵਾਰੀਆਂ ਨੂੰ ਵੀ ਖੱਜਲ ਖਰਾ- ਖਰਾਬ ਹੋਣਾ ਪਿਆ ਬੱਸ ਸਟੈਂਡ ਉੱਤੇ?
ਹਾਂਜੀ, ਹੁਣ ਸਵਾਰੀ ਨੂੰ ਤਾਂ ਖੱਜਲ ਖਰਾਬ ਹੋਣਾ ਪੈ ਰਿਹਾ, ਸਾਨੂੰ ਜ਼ਿਆਦਾ ਹੋਣ ਡਿਆ ਹੋਣ ਡਿਆ। ਅਸੀਂ ਸਵੇਰ ਦੇ ਆ ਕੇ ਬੈਠੇ ਹਾਂ, ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਨ ਡਈਆਂ। ਕਿਸਾਨ ਧਰਨੇ 'ਤੇ ਬੈਠੇ ਆ, ਸਾਡੇ ਹੱਕ ਲਈ ਖੜ੍ਹੇ ਆ, ਸਾਡੀ ਨਹੀਂ ਮੰਗਾਂ ਪੂਰੀਆਂ ਕਰਨਗੇ, ਹੋਰ ਕ- ਕਰਨੀਆਂ ਕਿਹਨਾਂ ਦੀਆਂ? ਅਤੇ ਅਸੀਂ ਵੀ ਸਵੇਰ ਦੇ ਖੱਜਲ ਖੁਆਰ ਹੋਣ ਡਏ ਹਾਂ। ਘਰੋਂ ਅਸੀਂ ਉਹੀ ਕਮਾਉਣਾ, ਉਹੀ ਖਾਣਾ ਆ, ਅਤੇ ਇਸ ਕਰਕੇ ਸਾਡੀ ਸਵੇਰ ਦੀ ਤੀਜੀ ਬੱਸ ਜਾ ਰਹੀ ਆ। ਸਾਡਾ ਟਾਈਮ ਹੀ ਨਹੀਂ ਲੱਗਾ, ਸਾਡੀ ਵਾਰੀ ਨਹੀਂ ਆਈ ਕਿ ਹਾਂ ਵੀ ਅਸੀਂ ਵੀ ਜਾਈਏ। ਸਵੇਰ ਦੇ ਲੈ ਕੇ ਸ਼ਾਮ ਤੱਕ ਅਸੀਂ ਬੈਠੇ ਹਾਂ।
ਠੀਕ ਹੈ ਜੀ।
ਹਾਂਜੀ।
ਸੋ ਕਿਸਾਨਾਂ ਵੱਲੋਂ ਜਿਹੜਾ ਇਹ ਧਰਨਾ ਦਿੱਤਾ ਗਿਆ, ਇਹ ਬੰਦ ਦਾ ਸੱਦਾ ਦਿੱਤਾ ਗਿਆ, ਕੱਲੀਆਂ ਉਹਨਾਂ ਦੀਆਂ ਆਪਣੀਆਂ ਮੰਗਾਂ ਨਹੀਂ ਹੈ, ਇਹ ਆਮ ਜਨਤਾ ਦੀਆਂ ਵੀ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਇਹ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਹ ਮੀਟਰ ਜਿਹੜੇ ਲਾਗੂ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ, ਜਿਹੜੇ ਚਿੱਪ ਵਾਲੇ ਮੀਟਰ ਨੇ, ਉਹਨਾਂ ਨੂੰ ਲੈ ਕੇ ਵੀ ਇਹ ਧਰਨੇ ਲਗਾਏ ਜਾ ਰਹੇ ਨੇ। ਹੋਰ ਉਹਨਾਂ ਦੀਆਂ ਕਾਫੀ ਸਾਰੀਆਂ ਮੰਗਾਂ ਨੇ, ਐਮਐਸਪੀ ਨੂੰ ਲੈ ਕੇ ਵੀ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਅਸੀਂ ਹੋਰ ਵੀ ਰਾਹਗੀਰਾਂ ਨਾਲ ਗੱਲ ਕਰਦੇ ਹਾਂ ਕੀ ਉਹਨਾਂ ਦਾ ਵਿਚਾਰ ਨੇ ਇਸ ਸੰਬੰਧੀ, ਕਿਵੇਂ ਉਹ ਇਸ ਚੀਜ਼ ਨੂੰ ਨਜ਼ਰੀਏ ਨਾਲ, ਕਿਸ ਨਜ਼ਰੀਏ ਨਾਲ ਦੇਖਦੇ ਨੇ, ਤੇ ਗੱਲਬਾਤ ਕਰਾਂਗੇ ਹੋਰ ਵੀ। ਤੇ ਜੋ ਬੱਸ ਸਟੈਂਡ ਦਾ ਜੋ ਮਾਹੌਲ ਹੈ ਉਹ ਤੁਹਾਡੇ ਸਾਹਮਣੇ GBC UPDATE ਦੇ ਰਾਹੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਹੁਣ ਤੁਸੀਂ ਬੱਸ ਸਟੈਂਡ ਤੇ ਰੁਕੇ ਸੀ ਜਾਂ ਕਿਵੇਂ ਸੀਗਾ, ਕਿੱਥੇ ਗਏ ਸੀ?
ਨਹੀਂ, ਘਰ ਚਲ ਗਈ ਸੀ ਘਰੋਂ, ਫੇਰ ਹੁਣ ਪੰਜ ਵਜੇ ਦੀ ਇੱਥੇ ਖੜੀ ਆ, ਬੱਸ ਨਹੀਂ ਮਿਲੀ, ਪਰੇਸ਼ਾਨ ਆ।
ਅੱਛਾ, ਤੁਸੀਂ ਵਾਪਸ ਟਾਂਡੇ ਜਾਣਾ ਜੀ?
ਹਾਂਜੀ, ਵਾਪਸ ਟਾਂਡੇ ਜਾਣਾ।
ਤੇ ਗੱਲਬਾਤ ਹੋਈ ਤੁਹਾਡੇ ਇੱਥੇ ਕਿਸੇ ਅਧਿਕਾਰੀਆਂ ਨਾਲ ਕੋਈ?
ਕੋਈ ਕਹਿੰਦੇ ਨਹੀਂ, ਪ੍ਰਾਈਵੇਟ ਕੋਈ ਨਹੀਂ ਚੱਲੂ, ਆਊ ਤਾਂ ਸਰਕਾਰੀ ਆਊਗੀ।
ਅੱਛਾ, ਜਾਏਗੀ ਸਰਕਾਰੀ ਜਾਏਗੀ, ਜੇ ਸਰਕਾਰੀ ਦਾ ਉਹ ਵੀ ਜੇ ਟਾਈਮ ਹੋਏਗਾ ਫਿਰ ਹੀ ਜਾਏਗੀ।
ਫੇਰ ਜਾਏਗੀ, ਨਹੀਂ ਤਾਂ ਨਹੀਂ ਜਾਏਗੀ ਉਹ ਵੀ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ ਜੀ, ਮੇਰਾ ਨਾਮ ਸੰਜੇ ਕੁਮਾਰ ਜੀ।
ਅ, ਸੰਜੇ ਕੁਮਾਰ ਜੀ, ਕਿੱਥੋਂ ਤੁਸੀਂ ਆਏ ਹੋ ਜੀ?
ਮੈਂ ਸਰ ਜੀ ਹਿਮਾਚਲ ਤੋਂ ਆਇਆ ਜੀ।
ਅੱਛਾ, ਹਿਮਾਚਲ ਤੋਂ ਕਿੰਨੇ ਵਜੇ ਪਹੁੰਚੇ ਸੀ ਹੁਸ਼ਿਆਰਪੁਰ?
ਹੁਸ਼ਿਆਰਪੁਰ ਆਪਾਂ ਪਹੁੰਚੇ ਚਾਰ ਵਜੇ।
ਸ਼ਾਮ ਦੇ ਚਾਰ ਵਜੇ ਪਹੁੰਚੇ?
ਹਾਂਜੀ ਹਾਂਜੀ, ਚਾਰ ਵਜੇ ਹੁਣ ਤੱਕ ਹੁਣ ਇੱਥੇ ਬੈਠੇ ਆ ਜੀ।
ਅੱਛਾ ਜੀ, ਤੇ ਚਾਰ ਵਜੇ ਤੋਂ ਬਾਅਦ ਕੋਈ ਬੱਸ ਨਹੀਂ ਗਈ ਲੁਧਿਆਣੇ ਦੀ?
ਨਹੀਂ ਗਈ ਜੀ ਕੋਈ, ਨਹੀਂ ਕੋਈ ਬੱਸ ਨਹੀਂ ਗਈ ਜੀ।
ਤੇ ਕਿਵੇਂ ਹੋਈ ਗੱਲਬਾਤ ਕਿਸੇ ਅਧਿਕਾਰੀ ਨਾਲ? ਕੀ ਕਹਿੰਦੇ?
ਦੇਖੋ ਜੀ, ਦੇਖੋ ਜੀ, ਕੋਈ ਕਹਿ ਰਿਹਾ ਪੰਜ ਵਜੇ ਜਾਣੀ, ਕੋਈ ਕਹਿੰਦਾ ਸੱਤ ਵਜੇ ਜਾਣੀ, ਕੋਈ ਛੇ ਵਜੇ ਜਾਣੀ, ਕੋਈ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਸਮਝ ਨਹੀਂ ਆ ਰਹੀ ਹੈ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਪਰ ਇੱਕ ਤਰ੍ਹਾਂ ਨਾਲ ਖੱਜਲ ਖੁਆਰੀ ਹੋਣਾ ਪੈ ਰਿਹਾ।
ਬਹੁਤ ਜਨਤਾ ਜਨਾਰਦਨ ਬਹੁਤ ਖੱਜਲ ਖੁਆਰੀ ਹੈ ਜੀ। ਮੈਂ ਪੰਜਾਬ ਸਰਕਾਰ ਦੇ ਅੱਗੇ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਨਹੀਂ ਯਾਤਾਯਾਤ ਨਹੀਂ ਰੋਕਣਾ ਚਾਹੀਦਾ, ਕਿਉਂ ਲੋਕਾਂ ਨੇ ਕੋਈ ਕਿੱਧਰ ਜਾ ਰਹੇ, ਕੋਈ ਕਿੱਧਰ ਜਾ ਰਹੇ, ਬੜੀ ਔਖਾਈ ਹੋ ਰਹੀ ਜੀ।
ਨਹੀਂ, ਯਾਤਾਯਾਤ ਨਹੀਂ, ਇਹ ਤਾਂ ਛੱਬੀ ਜਨਵਰੀ ਨੂੰ ਅਨਾਉਂਸਮੈਂਟ ਹੋ ਗਈ ਸੀ ਕਿ ਜਿਹੜਾ
ਅਨਾਉਂਸਮੈਂਟ ਹੋਈ ਸੀ, ਲੇਕਿਨ ਦੇਖੋ ਜੀ, ਮੈਂ ਕਿਸਾਨ ਜਥੇਬੰਦੀ ਨੂੰ ਯਾਤਾਯਾਤ ਰੋਕਣ ਦੇ ਨਾਲ ਹੱਲ ਨਹੀਂ ਹੋਏਗਾ। ਕਿਸਾਨ ਜਥੇਬੰਦੀਆਂ ਤੇ ਪੰਜਾਬ ਸਰਕਾਰ ਆਮਣੇ ਸਾਹਮਣੇ ਬੈਠ ਕੇ ਗੱਲ ਕਰਕੇ ਕੋਈ ਨਾ ਕੋਈ ਹੱਲ ਨਿਕਲੇਗਾ ਬਾਊ ਜੀ। ਇਸ ਤਰ੍ਹਾਂ ਯਾਤਾਯਾਤ ਰੋਕਣ ਨਾਲ ਤਾਂ ਕੋਈ ਹੱਲ ਨਹੀਂ ਹੋਏਗਾ ਬਾਊ ਜੀ।
ਪੰਜਾਬ ਸਰਕਾਰ ਦਾ ਮੁੱਦਾ ਨਹੀਂ, ਇਹ ਕੇਂਦਰ ਸਰਕਾਰ ਨਾਲ ਲੜਾਈ ਚੱਲ ਰਹੀ ਜੀ।
ਤਾਂ ਮੈਂ ਕੇਂਦਰ ਸਰਕਾਰ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਹ ਕੋਈ ਵੀ ਹੱਲ ਹੈ, ਕਿਸਾਨ ਜਥੇਬੰਦੀਆਂ ਤੇ ਕੇਂਦਰ ਸਰਕਾਰ ਆਮਣੇ ਸਾਹਮਣੇ ਬੈਠ ਕੇ ਕੋਈ ਨਾ ਕੋਈ ਹੱਲ ਨਿਕਾਲੋ। ਇਸ ਤਰ੍ਹਾਂ ਯਾਤਾਯਾਤ ਰੋਕ ਕੇ ਕੋਈ ਫਾਇਦਾ ਨਹੀਂ ਹੈ। ਜਨਤਾ ਨੂੰ ਬਹੁਤ ਦੁੱਖਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਪਰ ਇਹਦੀ ਇਨਫੋਰਮੇਸ਼ਨ ਪਹਿਲਾਂ ਦੇ ਦਿੱਤੀ ਗਈ, social media ਤੇ ਨਿਊਜ਼ ਚੈਨਲ ਤੇ ਵੀ ਇਹ ਚੀਜ਼ ਦੱਸੀ ਜਾ ਰਹੀ ਸੀ ਕਿ ਛ- ਜਿਹੜਾ ਸੋਲਾਂ ਤਰੀਕ ਹੈ ਭਾਰਤ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਸੀ।
ਤਾਂ ਦੇਖੋ ਜੀ, ਫਿਰ ਮੈਂ ਜਨਤਾ ਦੇ ਅੱਗੇ ਇਹ ਕਰਾਂਗਾ ਕਿ ਵੀ ਜਨਤਾ ਦੀ ਗਲਤੀ ਹੈ, ਫਿਰ ਜਨਤਾ ਦੀ ਗਲਤੀ ਹੈ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ ਇੱਧਰ ਉੱਧਰ, ਆਪਣੇ ਘਰਾਂ 'ਤੇ ਰਹਿਣਾ ਚਾਹੀਦਾ। ਫਿਰ ਤਾਂ ਮੈਂ ਕਹਾਂਗਾ ਜੇ ਉਹਨਾਂ ਨੇ ਇਸ ਤਰ੍ਹਾਂ ਅਪੀਲ ਕੀਤੀ ਸੀ, ਦੱਸਿਆ ਸੀ ਉਹਨਾਂ ਨੇ ਛੱਬੀ ਜਨਵਰੀ ਦਿਨ ਅਪੀਲ ਕੀਤੀ ਸੀ, ਤੇ ਇਸ ਤਰ੍ਹਾਂ ਜ- ਜਨਤਾ ਨੂੰ ਘਰਾਂ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਇਹ ਤਾਂ ਫਿਰ ਜਨਤਾ ਦੀ ਗਲਤੀ ਹੈ ਜੀ।
ਸਰ, ਕੀ ਨਾਮ ਹੈ ਜੀ?
ਮੇਰਾ ਪਵਨ ਕੁਮਾਰ ਜੀ।
ਅ, ਪਵਨ ਜੀ, ਅੱਜ ਹੁਸ਼ਿਆਰਪੁਰ ਕਿਵੇਂ ਤੁਹਾਡਾ ਪਹੁੰਚ ਹੋਈ ਜੀ?
ਹੁਸ਼ਿਆਰਪੁਰ ਪੁੱਛੋ ਨਾ ਭਾਜੀ, ਬੜਾ ਔਖੇ ਹੋਏ ਆ। ਸਵੇਰੇ ਕਿਸੇ ਕੋਲ ਲਿਫਟ ਲੈ ਕੇ ਉੱਥੋਂ ਘਰੋਂ ਆਏ ਆ, ਜ਼ਰੂਰੀ ਕੰਮ ਹੀ ਆਪਾਂ ਨੂੰ ਬਾਬੇ ਵਡਭਾਗ ਸਿੰਘ ਜਾਣਾ ਸੀ ਮੱਥਾ ਟੇਕਣ, ਤੇ ਬੜਾ ਪਰੇਸ਼ਾਨ ਹੋਏ ਆ।
ਅੱਛਾ ਜੀ।
ਇੱਥੇ ਹੁਣ ਆਏ- ਮਤਲਬ ਕਾਰ ਤੇ ਹੀ ਆਏ ਆ ਇੱਥੋਂ ਤੱਕ, ਤੇ ਹੁਣ ਮਾੜੀ ਮੋਟੀ ਬੱਸ ਮਿਲਣ ਲੱਗੀ ਆ। ਮਤਲਬ ਬੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣ ਡਿਆ ਲੋਕਾਂ ਨੂੰ।
ਕਿੰਨੇ ਵਜੇ ਪਹੁੰਚ ਗਏ ਹੁਸ਼ਿਆਰਪੁਰ ਤੁਸੀਂ?
ਹੁਸ਼ਿਆਰਪੁਰ ਭਾਜੀ ਬਾਰਾਂ ਇੱਕ ਵੱਜ ਗਏ, ਸਵੇਰੇ ਚਾਰ ਵਜੇ ਚੱਲੇ।
ਅੱਛਾ ਜੀ।
ਹਾਂਜੀ।
ਤੇ ਬਾਰਾਂ ਇੱਕ ਵਜੇ ਤੁਸੀਂ ਇੱਥੇ ਬੱਸ ਸਟੈਂਡ ਤੇ ਰੁਕੇ ਹੋਏ ਹੋ?
ਹਾਂਜੀ। ਬੜੀ
ਤੇ ਕੋਈ ਖਾਣ ਪੀਣ ਦਾ ਪ੍ਰਬੰਧ ਵੀ ਹੈ ਨਹੀਂ ਇੱਥੇ, ਕਿਵੇਂ ਫਿਰ ਦਿਨ ਕੱਟਿਆ ਜੀ?
ਇੱਦਾਂ ਲੰਘ ਲੁੰਘ ਗਿਆ, ਕਿਤੇ ਖਾ ਪੀ ਕੇ ਮਾੜਾ ਮੋਟਾ ਸਾਰ ਲਿਆ। ਹਾਂਜੀ।
ਠੀਕ ਹੈ ਜੀ। ਤੇ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ, ਕਿਵੇਂ ਦੇਖਦੇ ਹੋ ਇਹਨੂੰ ਜੀ?
ਕਿਸਾਨਾਂ ਅੰਦੋਲਨ ਉਹ ਵੀ ਆਪਣੀ ਜਗ੍ਹਾ ਸਹੀ ਨੇ, ਆਪਣੀਆਂ ਮੰਗਾਂ ਲੈ ਕੇ ਬੈਠੇ ਨੇ। ਅਸੀਂ ਵੀ ਉਹਨਾਂ ਦੇ ਨਾਲ ਮਤਲਬ ਖੜ੍ਹ ਜੁੜ ਦਿੰਦੇ ਹਾਂ ਵੀ ਚਲੋ ਉਹਨਾਂ ਦਾ ਮੰਗਾਂ ਪੂਰੀਆਂ ਹੋ ਜਾਣ ਤੇ ਸਾਰੇ ਮਤਲਬ ਆਪੋ ਆਪਣੇ ਘਰ ਸਹੀ ਰਹਿਣ, ਰੋਟੀ ਪਾਣੀ ਸਾਰਿਆਂ ਦਾ ਵਧੀਆ ਚੱਲੇ।
ਜੀ।
ਮਤਲਬ ਮਾੜੇ ਬੰਦੇ ਵਾਸਤੇ Strike ਮਾੜੀ ਆ, ਤਗੜੇ ਬੰਦੇ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਜਿਹੜਾ ਬੰਦਾ ਰੋਜ਼ ਕਰਕੇ ਰੋਜ਼ ਕਮਾ ਖਾ ਰਿਹਾ, ਉਹਦੇ ਵਾਸਤੇ ਮਾੜਾ।